ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਗਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਪ੍ਰਭ ਬਾਣੀ ਸਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ। ਗੁਰ ਪੂਰੈ ਤੂੰ ਰਾਖਿਆ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਚੱਲੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹਲਾ ਪੰਜਵਾਂ। ਘਰ ਦੂਜਾ ਛੰਤ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ।
ਉਚਾ ਅਗਮ ਅਪਾਰ ਪ੍ਰਭ ਕਥਨ ਨ ਜਾਏ ਅਕਥ। ਨਾਨਕ ਪ੍ਰਭ ਸਰਣਾਗਤੀ ਰਾਖਨ ਕਾ ਸਮਰਥ। ਉਚਾ ਅਗਮ ਅਪਾਰ ਪ੍ਰਭ ਕਥਨ ਨਾ ਜਾਏ ਅਕਥ। ਨਾਨਕ ਪ੍ਰਭ ਸਰਣਾਗਤੀ ਰਾਖਨ ਕਾ ਸਮਰਥ। ਛੰਤ। ਜਿਉ ਜਨ ਹੋ ਤਿਉ ਰਾਖ ਹਰ ਪ੍ਰਭ ਤੇਰਿਆ। ਕੇਤੇ ਗਨੋ ਅਸੰਖ ਅਵਗੁਣ ਮੇਰਿਆ। ਅਸੰਖ ਅਵਗੁਣ ਕਤੇ ਫੇਰੇ ਨਿਤ ਪ੍ਰਤ ਸਦ ਭੂਲੀਐ। ਮੋਹ ਮਗਨ ਵਿਕਰਾਲ ਮਾਇਆ ਤਉ ਪ੍ਰਸਾਦੀ ਘੂਲੀਐ। ਲੋਕ ਕਰਤ ਵਿਕਾਰ ਵਿਖੜੇ ਪ੍ਰਭ ਨੇਰੂ ਤੇ ਨੇਰਿਆ। ਬਿਨਵੰਤ ਨਾਨਕ ਦਇਆ ਧਾਰੋ ਕਾਢ ਭਵਜਲ ਫੇਰਿਆ। ਲੋਕ ਕਰਤ ਵਿਕਾਰ ਵਿਖੜੇ ਪ੍ਰਭ ਨੇਰੂ ਤੇ ਨੇਰਿਆ। ਬਿਨਵੰਤ ਨਾਨਕ ਦਇਆ ਧਾਰੋ ਕਾਢ ਭਵਜਲ ਫੇਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਹੋਈ ਗੁਰੂ ਪਿਆਰੀ, ਗੁਰੂ ਸਵਾਰੀ, ਸਮੂਹ ਹੀ ਸਾਧ ਸੰਗਤ ਜੀ, ਆਓ ਸਤਿਗੁਰੂ ਜੀ ਤਰੁੱਠੇ ਨੇ। ਕਿਰਪਾ ਮਿਹਰ ਨਜ਼ਰ ਕਰਦੇ ਹੋਏ ਸਾਨੂੰ ਸਾਰਿਆਂ ਨੂੰ ਆਪਣੇ ਪਾਵਨ ਚਰਨਾਂ ਦਾ ਪਿਆਰ ਬਖਸ਼ ਕੇ ਨਿਵਾਜਿਆ ਹੈ। ਕਿਰਪਾ ਕੀਤੀ ਹੈ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ, ਨਿਤਨੇਮ ਦੀ ਸੇਵਾ ਸਤਿਗੁਰਾਂ ਨੇ ਆਪ ਲਈ ਹੈ, ਉਪਰੰਤ ਸਾਨੂੰ ਸਾਰਿਆਂ ਨੂੰ ਹੀ ਕਿਰਤਾਰਥ ਕੀਤਾ ਹੈ। ਪਵਿੱਤਰ ਹੁਕਮਨਾਮਾ ਸਾਹਿਬ ਜੀ ਦੀ ਦਾਤ ਬਖਸ਼ ਕੇ ਨਿਵਾਜਿਆ ਹੈ। ਆਓ ਸਤਿਗੁਰਾਂ ਦੇ ਪਾਵਨ ਬਚਨਾਂ ਦੀ ਵਿਚਾਰ ਦੇ ਨਾਲ ਜੁੜੀਏ। ਸਤਿਗੁਰਾਂ ਦੇ ਪਵਿੱਤਰ ਉਪਦੇਸ਼ ਆਪਣੇ ਹਿਰਦੇ 'ਚ ਵਸਾਈਏ। ਇਹਨਾਂ ਸਮਿਆਂ ਨੂੰ, ਇਹਨਾਂ ਘੜੀਆਂ ਨੂੰ ਸਫਲਾ ਕਰੀਏ ਜੀ। ਰਸਨਾ ਪਵਿੱਤਰ ਕਰਦੇ ਹੋਏ ਗੁਰੂ ਚਰਨਾਂ 'ਚ ਹਾਜ਼ਰੀ ਲਵਾਓ। ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਹੀ ਕਿਰਪਾ ਕਰਕੇ ਸੁਭ ਅਸੀਸ ਬਖਸ਼ਦੇ ਹੋਏ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਜੈਤਸਰੀ ਮਹੱਲਾ ਪੰਜਵਾਂ, ਘਰ ਦੂਜਾ ਛੰਤ। ਰਾਗ ਜੈਤਸਰੀ ਦੇ ਅੰਦਰ ਦੂਜੇ ਘਰ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਛੰਤ ਬਾਣੀ ਦੇ ਸਿਰਲੇਖ ਹੇਠ ਅੱਜ ਦੇ ਪਾਵਨ ਪਵਿੱਤਰ ਮੁਖਵਾਕ ਸਾਹਿਬ ਜੀ ਦੀ ਦਾਤ ਬਖਸ਼ ਰਹੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸ਼ਲੋਕ। ਉਚਾ ਅਗਮ ਅਪਾਰ ਪ੍ਰਭ ਕਥਨ ਨਾ ਜਾਏ ਅਕਥ। ਨਾਨਕ ਪ੍ਰਭ ਸਰਣਾਗਤੀ ਰਾਖਨ ਕੋ ਸਮਰੱਥ। ਸਤਿਗੁਰੂ ਗਰੀਬ ਨਿਵਾਜ ਪਾਤਸ਼ਾਹ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਬੇਨਤੀ ਕਰਦੇ ਹੋਏ ਸਾਨੂੰ ਪਾਵਨ ਉਪਦੇਸ਼ ਬਖਸ਼ ਰਹੇ ਹਨ ਕਿ ਹੇ ਭਾਈ, ਜਦੋਂ ਵੀ ਗੁਰੂ ਚਰਨਾਂ ਦੇ ਵਿੱਚ ਆਉਂਦਾ ਹੈ, ਨਮਸਕਾਰ ਕਰਦਾ ਹੈ, ਫਿਰ ਆ ਕੇ ਗੁਰੂ ਚਰਨਾਂ ਦੇ ਵਿੱਚ ਇਹ ਬੇਨਤੀ ਕਰਿਆ ਕਰ, ਅਰਦਾਸ ਕਰਿਆ ਕਰ ਗੁਰੂ ਚਰਨਾਂ ਦੇ ਵਿੱਚ ਕਿ ਹੇ ਨਾਨਕ, ਮੈਂ ਪ੍ਰਭੂ ਦੀ ਸ਼ਰਨ ਆਇਆ ਹਾਂ। ਸ਼ਰਨ ਆਏ ਦੀ ਰੱਖਿਆ ਕਰਨ ਦੀ ਤਾਕਤ ਅਕਾਲ ਪੁਰਖ ਵਾਹਿਗੁਰੂ ਰੱਖਦਾ ਹੈ।
ਇਸ ਕਰਕੇ ਹੇ ਅਕਾਲ ਪੁਰਖ ਵਾਹਿਗੁਰੂ ਜੀ, ਹੇ ਸਭ ਤੋਂ ਉੱਚੇ, ਹੇ ਅਪਹੁੰਚ ਪਹੁੰਚ ਤੋਂ ਪਰੇ, ਹੇ ਬੇਅੰਤ, ਹੇ ਸਭ ਦਾ ਮਾਲਕ, ਤੇਰਾ ਸਰੂਪ ਬਿਆਨ ਨਹੀਂ ਕੀਤਾ ਜਾ ਸਕਦਾ, ਬਿਆਨ ਤੋਂ ਪਰੇ ਹੈ। ਹੇ ਅਕਾਲ ਪੁਰਖ ਅਗੰਮ ਰੂਪ ਸਤਿਗੁਰੂ ਜੀ, ਕਿਰਪਾ ਕਰੋ, ਅਸੀਂ ਆਪ ਜੀ ਦੀ ਸ਼ਰਨ ਵਿੱਚ ਆਏ ਹਾਂ। ਤੇ ਆਪ ਜੀ ਦਾ ਮੁੱਢ ਕਦੀਮਾਂ ਦਾ ਸੁਭਾਅ ਹੈ, ਜੋ ਵੀ ਆਪ ਜੀ ਦੀ ਸ਼ਰਨ ਵਿੱਚ ਆਉਂਦਾ ਹੈ, ਆਪ ਉਸ ਨੂੰ ਆਪਣੇ ਗਲ ਨਾਲ ਲਾਉਂਦੇ ਹੋ। ਇਸ ਕਰਕੇ ਅਸੀਂ ਆਪ ਜੀ ਦੀ ਸ਼ਰਨ ਵਿੱਚ ਆਏ ਹਾਂ। ਤੂੰ ਰੱਖਿਆ ਕਰਨ ਦੀ ਤਾਕਤ ਰੱਖਦਾ ਹੈ, ਕਿਰਪਾ ਕਰ ਸਤਿਗੁਰੂ ਜੀ, ਸਾਡੇ ਤੇ ਵੀ ਇਹ ਬਖਸ਼ਿਸ਼ ਕਰ, ਸਾਨੂੰ ਵੀ ਆਪਣੀ ਸ਼ਰਨ ਵਿੱਚ ਰੱਖ ਲੈ, ਸਾਡੀ ਰੱਖਿਆ ਕਰ। ਇਹ ਪਾਵਨ ਵਚਨ ਰਾਹੀਂ ਸਤਿਗੁਰੂ ਜੀਆਂ ਨੇ ਉਸ ਅਕਾਲ ਪੁਰਖ ਨਿਰੰਕਾਰ ਅਗੰਮ ਪੁਰਖ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ। ਪੌੜੀ। ਛੰਤ। ਜਿਉ ਜਨ ਹੋ ਤਿਉ ਰਾਖ ਹਰ ਪ੍ਰਭ ਤੇਰਿਆ। ਹੇ ਹਰੀ, ਹੇ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਜੀ, ਜਿਉ ਜਨ ਹੋ ਤਿਉ ਰਾਖ, ਜਿਵੇਂ ਤੈਨੂੰ ਭਾਉਂਦਾ ਹੈ, ਜਿਉ ਭਾਵੈ ਤਿਉ ਰਾਖ ਲੈ, ਹਮ ਸ਼ਰਨ ਪ੍ਰਭ ਆਏ RAM ਰਾਜੇ। ਸਤਿਗੁਰੂ ਜੀ, ਜਿਹੜੇ ਕੰਮ ਤੈਨੂੰ ਭਾਉਂਦੇ ਨੇ, ਸਾਡੇ ਕੋਲੋਂ ਉਹ ਕੰਮ ਕਰਾ। ਜਿਵੇਂ ਤੈਨੂੰ ਭਾਉਂਦਾ ਹੈ, ਸਾਨੂੰ ਉਵੇਂ ਰੱਖ। ਪਰ ਹੇ ਪ੍ਰਭੂ ਜੀ, ਮੈਂ ਤੇਰਾ ਦਾਸ ਹਾਂ, ਤੇਰਾ ਹਾਂ, ਮਾਇਆ ਦੇ ਮੋਹ ਤੋਂ ਮੇਰੀ ਰੱਖਿਆ ਕਰ। ਜਿਵੇਂ ਤੈਨੂੰ ਭਾਉਂਦਾ ਹੈ ਉਵੇਂ ਰੱਖ, ਪਰ ਜਿਹੜੀ ਆ ਮਾਇਆ ਮੋਹ ਦਾ, ਸਾਹਿਬ ਸਤਿਗੁਰ ਪਾਤਸ਼ਾਹ ਕਹਿੰਦੇ, ਸਾਰੇ ਸੰਸਾਰ ਨੂੰ ਜਿਹੜੀ ਮਾਇਆ ਨੇ ਮੋਹ ਲਿਆ, ਇਹ ਮਾਇਆ ਤੋਂ ਮੇਰੀ ਰੱਖਿਆ ਕਰੇ, ਮਾਇਆ ਨਾ ਮੇਰੇ ਤੇ ਅਸਰ ਕਰੇ। ਜਦੋਂ ਅਸੀਂ ਗੁਰੂ ਚਰਨਾਂ ਨਾਲ ਜੁੜਾਂਗੇ, ਸਤਿਗੁਰਾਂ ਦੇ ਚਰਨਾਂ ਦੇ ਨਾਲ ਉਹ ਜੁੜ ਕੇ ਸਤਿਗੁਰਾਂ ਦੇ ਪਾਵਨ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਵਾਂਗੇ, ਫਿਰ ਜਦੋਂ ਗੁਰੂ ਦਾ ਨਾਮ ਸਾਡੇ ਹਿਰਦੇ ਵਿੱਚ ਵਸ ਜਾਏਗਾ, ਫਿਰ ਕਹੇ ਸਾਹਿਬ ਸਤਿਗੁਰ ਪਾਤਸ਼ਾਹ ਕਿਰਪਾ ਕਰਦੇ ਨੇ ਕਿ ਅੰਦਰ ਜਿਹੜੀ ਮੋਹ ਹੈ, ਮਮਤਾ ਹੈ, ਜਿਹੜੀ ਮੋਹ ਮਮਤਾ ਕਰਕੇ ਪਾਤਸ਼ਾਹ ਕਹਿੰਦੇ ਸਾਰਾ ਸੰਸਾਰ ਹੀ ਉਲਝਿਆ ਹੋਇਆ ਹੈ, ਮੋਹ ਦੇ ਚਿੱਕੜ ਵਿੱਚ, ਮਾਇਆ ਦੇ ਚਿੱਕੜ ਵਿੱਚ ਫਸਿਆ ਹੋਇਆ ਹੈ। ਫਿਰ ਅਕਾਲ ਪੁਰਖ ਵਾਹਿਗੁਰੂ ਕਰਤਾ ਪੁਰਖ ਆਪ ਉਸ ਆਪਣੇ ਸਿੱਖ ਦੀ, ਆਪਣੇ ਸੇਵਕ ਦੀ ਆਪ ਲਾਜ ਰੱਖਦਾ ਹੈ, ਆਪ ਰੱਖਿਆ ਕਰਦਾ ਹੈ, ਆਪ ਫਿਰ ਉਹਨੂੰ ਮਾਇਆ ਦੇ ਮੋਹ ਤੋਂ ਬਚਾਉਂਦਾ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਤੂੰ ਗੁਰੂ ਚਰਨਾਂ 'ਚ ਅਰਦਾਸ ਕਰਿਆ ਕਰ, ਜਿਉ ਜਾਣੋ ਤਿਉ ਰਾਖ ਹਰ ਪ੍ਰਭ ਤੇਰਿਆ। ਹੇ ਹਰੀ, ਹੇ ਪ੍ਰਭੂ, ਮੈਂ ਤੇਰਾ ਹਾਂ, ਜਿਵੇਂ ਜਾਣੋ ਤਿਵੇਂ ਸਾਨੂੰ ਮਾਇਆ ਤੇ ਮੋਹ ਤੋਂ ਬਚਾ ਕਰਕੇ ਸਾਡੀ ਰੱਖਿਆ ਕਰ। ਕੇਤੇ ਗਨੋ ਅਸੰਖ ਅਵਗੁਣ ਮੇਰਿਆ। ਹੇ ਅਕਾਲ ਪੁਰਖ ਪਰਮਾਤਮਾ, ਮੈਂ ਆਪਣੇ ਕਿੰਨੇ ਕੁ ਔਗਣ ਗਿਣਾਂ, ਮੇਰੇ ਅੰਦਰ ਅਣਗਿਣਤ ਔਗਣ ਨੇ, ਪਰ ਆਪਣੇ ਔਗਣਾਂ ਨੂੰ ਚਿਤਾਰਦਾ ਕੋਈ ਨਹੀਂ ਹੈ। ਆਪਣੇ ਗੁਣ ਅੱਗੇ ਜ਼ਾਹਰ ਕਰਨਗੇ, ਕੋਈ ਆਪਣੇ ਔਗਣ ਗਿਣਾਉਂਦਾ ਨਹੀਂ ਮਿਲੇਗਾ ਸੰਸਾਰ ਤੇ ਵੀ ਮੇਰੇ ਵਿੱਚ ਆਹ ਔਗਣ ਨੇ, ਉਹ ਗੁਣ ਹਰੇਕ ਦੱਸਦਾ। ਪਰ ਪਾਤਸ਼ਾਹ ਕਹਿੰਦੇ ਨੇ, ਤੂੰ ਔਗਣ ਗੁਰੂ ਦੇ ਸਾਹਮਣੇ ਆ ਕੇ ਬੋਲਿਆ ਕਰ, ਆਪਣੇ ਗੁਰੂ ਦੇ ਕੋਲੇ ਆ ਕੇ ਇਹ ਬੇਨਤੀ ਕਰਿਆ ਕਰ, ਬੜੇ ਔਗਣ ਨੇ ਪਾਤਸ਼ਾਹ ਜੀ ਮੇਰੇ ਕੋਲ, ਮੇਰੇ ਅੰਦਰ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਜਿੰਨਾ ਸਮੁੰਦਰਾਂ ਦੇ ਵਿੱਚ ਜਲ ਹੈ, ਸਮੁੰਦਰਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਇੰਨੇ ਮੇਰੇ ਅੰਦਰ ਔਗਣ ਭਰੇ ਹੋਏ ਨੇ। ਦਇਆ ਕਰੋ, ਕਿਛ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਆਪ ਤੇ ਸਮਰੱਥ ਹੋ ਪਾਤਸ਼ਾਹ ਜੀ, ਡੁੱਬਦੇ ਪੱਥਰਾਂ ਨੂੰ ਵੀ ਤਾਰ ਦਿੰਦੇ ਹੋ, ਜਿਹਦਾ ਸੁਭਾਅ ਡੁੱਬਣਾ ਹੈ। ਉਸ ਜੇ ਪੱਥਰ ਤੇ ਆਪ ਜੀ ਦੀ ਮਿਹਰ ਹੋ ਜਾਵੇ, ਉਹ ਵੀ ਤਰ ਜਾਂਦਾ ਹੈ ਪਾਣੀ ਤੇ। ਫਿਰ ਇਸ ਕਰਕੇ ਸਾਡੇ ਤੇ ਵੀ ਕਿਰਪਾ ਕਰੋ, ਦਇਆ ਕਰੋ, ਮਿਹਰ ਕਰੋ। ਕੇਤੇ ਗਨੋ ਅਸੰਖ ਅਵਗੁਣ ਮੇਰਿਆ। ਸਤਿਗੁਰੂ ਜੀ, ਇਹ ਅਣਗਿਣਤ ਅਣਗੁਣ ਔਗਣ ਜਿਹੜੇ ਮੇਰੇ ਅੰਦਰ ਨੇ, ਹੇ ਪ੍ਰਭੂ, ਅਣਗਿਣਤ ਹੀ ਔਗਣ ਨੇ। ਪਾਪਾਂ ਦੇ ਗੇੜਾਂ ਵਿੱਚ ਇਸ ਕਰਕੇ ਮੈਂ ਫਸਿਆ ਰਹਿੰਦਾ ਹਾਂ, ਔਗਣਾਂ ਕਰਕੇ। ਇਸ ਕਰਕੇ ਨਿਤ ਹੀ ਸਦਾ ਹੀ ਮੈਂ ਉਕਾਈ ਖਾ ਜਾਂਦਾ ਹਾਂ। ਨਿਤ ਪ੍ਰਤ ਸਦ ਭੂਲੀਐ, ਕਿਉਂਕਿ ਔਗਣ ਹੀ ਇੰਨੇ ਨੇ ਮੇਰੇ ਅੰਦਰ, ਔਗਣਾਂ ਦਾ ਭਰਿਆ ਹੋਇਆ ਹਾਂ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਅੰਮ੍ਰਿਤ ਹੈ ਜਿਹੜਾ ਨਾਮ ਅਕਾਲ ਪੁਰਖ ਵਾਹਿਗੁਰੂ ਜੀ ਦਾ, ਉਹਨੂੰ ਛੱਡ ਕੇ ਸੰਸਾਰ ਰੂਪੀ ਔਗਣਾਂ ਨੂੰ ਅਸੀਂ ਛਕ ਰਹੇ ਹਾਂ। ਚੁਗਲੀ, ਨਿੰਦਿਆ ਆਦਿਕ ਔਗਣਾਂ ਨੂੰ ਅੰਦਰ ਗ੍ਰਹਿਣ ਕਰ ਰਹੇ ਹਾਂ, ਮਾਇਆ ਮੋਹ ਨੂੰ ਅੰਦਰ ਗ੍ਰਹਿਣ ਕਰ ਰਹੇ ਹਾਂ। ਪਰ ਜਿਹੜਾ ਅੰਮ੍ਰਿਤ ਰੂਪੀ ਨਾਮ ਹੈ ਅਕਾਲ ਪੁਰਖ ਵਾਹਿਗੁਰੂ ਜੀ ਦਾ, ਉਹਦੇ ਵੱਲ ਸਾਡਾ ਧਿਆਨ ਨਹੀਂ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ, ਮਾਇਆ ਮੋਹ ਭਰਮ ਭਹਿ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਪਾਤਸ਼ਾਹ ਜੀ, ਇਹਨਾਂ ਔਗਣਾਂ ਦੇ ਵਿੱਚ ਫਸੇ ਹੋਏ ਹੀ ਅਸੀਂ ਇਹ ਪਰ ਆਪਣੇ ਪਰਿਵਾਰ ਦੇ ਨਾਲ, ਸੁੱਤ ਕਹਿੰਦੇ ਨੇ ਪੁੱਤਰ, ਦਾਰਾ ਕਹਿੰਦੇ ਨੇ ਇਸਤਰੀ, ਆਪਣੇ ਪਰਿਵਾਰ ਦੇ ਨਾਲ, ਆਪਣੀ ਇਸਤਰੀ ਨਾਲ, ਪੁੱਤਰਾਂ ਦੇ ਨਾਲ ਪ੍ਰੀਤ ਪਾਈ ਹੋਈ ਹੈ। ਤੇਰੇ ਨਾਲੋਂ ਪ੍ਰੀਤ ਟੁੱਟ ਗਈ ਹੈ। ਕਿਉਂ ਟੁੱਟੀ ਹੈ? ਕਿਉਂਕਿ ਮਾਇਆ ਨੇ ਚੱਕਰ ਪਾਇਆ ਹੋਇਆ। ਔਗਣ ਸਾਡੇ ਅੰਦਰ ਇੰਨੇ ਭਰ ਗਏ ਨੇ, ਉਹਨਾਂ ਔਗਣਾਂ ਕਰਕੇ। ਇਸੇ ਕਰਕੇ ਪਾਤਸ਼ਾਹ ਜੀ ਬੇਨਤੀ ਕਰਨੀ ਸਾਨੂੰ ਸਿਖਾਉਂਦੇ ਨੇ, ਬੇਨਤੀ ਕਰਿਆ ਕਰ ਗੁਰੂ ਦੇ ਚਰਨਾਂ 'ਚ। ਇਹਨਾਂ ਔਗਣਾਂ ਕਰਕੇ ਅਸੀਂ ਰੋਜ਼ ਭੁੱਲ ਜਾਂਦੇ ਹਾਂ। ਨਿਤ ਪ੍ਰਤ ਸਦ ਭੂਲੀਐ, ਰੋਜ਼ ਅਸੀਂ ਭੁੱਲ ਜਾਂਦੇ ਹਾਂ, ਨਾਮ ਸਾਨੂੰ ਚੇਤੇ ਨਹੀਂ ਆਉਂਦਾ ਹੈ। ਗੁਰੂ ਚਰਨਾਂ 'ਚ ਹੁਣ ਬੈਠੇ ਹਾਂ, ਹਾਜ਼ਰੀ ਲਵਾ ਰਹੇ ਹਾਂ, ਗੁਰੂ ਦੀ ਬਾਣੀ, ਸਤਿਗੁਰਾਂ ਦੇ ਪਾਵਨ ਵਚਨ ਨੇ, ਅਸੀਂ ਸਰਵਣ ਕੀਤੇ ਨੇ, ਪਰ ਜਦੋਂ ਇੱਥੋਂ ਬਾਹਰ ਨਿਕਲਣਾ ਹੈ ਉਸੇ ਸਮੇਂ ਸਾਰੇ ਭੁੱਲ ਜਾਣਗੇ, ਕਿਉਂਕਿ ਮਾਇਆ ਦੇ ਵਿੱਚ ਉਲਝੇ ਹੋਏ ਹਾਂ, ਪਰਿਵਾਰ ਦੇ ਵਿੱਚ ਉਲਝੇ ਹੋਏ ਹਾਂ। ਇਹ ਕਰਕੇ ਪਾਤਸ਼ਾਹ ਕਹਿੰਦੇ ਤੂੰ ਰੋਜ਼ ਜਦੋਂ ਬੇਨਤੀ ਕਰੇਗਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ, ਫਿਰ ਗੁਰੂ ਤੇਰੇ ਤੇ ਕਿਰਪਾ ਕਰੇਗਾ। ਪਾਤਸ਼ਾਹ ਕਹਿੰਦੇ ਨੇ ਬੇਨਤੀ ਕਰਿਆ ਕਰ। ਅਸੰਖ ਅਵਗੁਣ ਖੱਤੇ ਫੇਰੇ, ਨਿਤ ਪ੍ਰਤ ਸਦ ਭੂਲੀਐ। ਹੇ ਮੇਰੇ ਪ੍ਰਭੂ, ਮੈਂ ਅਣਗਿਣਤੀ ਔਗਣ ਅੰਦਰ ਲੁਕੋਈ ਬੈਠਾ ਹਾਂ, ਪਾਪਾਂ ਦੇ ਗੇੜਾਂ ਵਿੱਚ ਫਸਿਆ ਹੋਇਆ ਹਾਂ, ਨਿਤ ਹੀ ਸਦਾ ਹੀ ਮੈਂ ਭੁੱਲ ਜਾਂਦਾ ਹਾਂ, ਉਕਾਈ ਖਾ ਜਾਂਦਾ ਹਾਂ। ਮੋਹ ਮਗਨ ਵਿਕਰਾਲ ਮਾਇਆ ਤਉ ਪ੍ਰਸਾਦੀ ਭੂਲੀਐ। ਹੇ ਪਾਤਸ਼ਾਹ ਜੀ, ਮੈਂ ਭਿਆਨਕ ਮਾਇਆ ਦੇ ਮੋਹ ਦੇ ਵਿੱਚ ਮਸਤ ਰਹਿੰਦਾ ਹਾਂ, ਤੇਰੀ ਕਿਰਪਾ ਨਾਲ ਹੀ ਬਚ ਸਕੀਦਾ। ਇਹ ਸਾਰਾ ਸੰਸਾਰ ਮੋਹ ਦੇ ਚੱਕਰ ਵਿੱਚ ਮਾਇਆ ਨੇ ਉਲਝਾਇਆ ਹੋਇਆ ਹੈ। ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਵਿਸਾਰੇ। ਪਾਤਸ਼ਾਹ ਜੀ, ਇਹ ਮਾਇਆ ਨੇ ਤੇਥੋਂ ਵਿਸਾਰ ਕੇ ਰੱਖ ਦਿੱਤਾ, ਸਾਰਾ ਸੰਸਾਰ ਵਿਸਰਿਆ ਹੋਇਆ। ਮਾਇਆ ਦਾ ਚੱਕਰ ਪੂਰੀ ਸ੍ਰਿਸ਼ਟੀ ਤੇ ਪਿਆ ਹੋਇਆ ਹੈ। 84 ਦੇ ਉੱਪਰ ਹੀ ਮਾਇਆ ਦਾ ਚੱਕਰ ਹੈ। ਇਸ ਕਰਕੇ ਇਹ ਤੋਂ ਬਚਣਾ ਬੜਾ ਮੁਸ਼ਕਲ ਹੈ। ਬਚਦਾ ਕੌਣ ਹੈ? ਜਿਹਤੇ ਗੁਰੂ ਦੀ ਕਿਰਪਾ ਹੁੰਦੀ ਹੈ। ਬਚਦਾ ਉਹ ਹੈ ਜਿਹਤੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਿਆਨਕ ਮਾਇਆ ਦੇ ਮੋਹ ਦੇ ਵਿੱਚ ਮਸਤ ਰਹੀਦਾ, ਤੇਰੀ ਕਿਰਪਾ ਨਾਲ ਹੀ ਇਸ ਮਾਇਆ ਦੇ ਮੋਹ ਦੇ ਵਿੱਚੋਂ ਸਤਿਗੁਰੂ ਜੀ ਬਚ ਸਕੀਦਾ ਹੈ। ਲੂਕ ਕਰਤ ਵਿਕਾਰ ਵਿਖੜੇ, ਪ੍ਰਭ ਨੇਰੂੰ ਤੇ ਨੇਰਿਆ। ਤੇ ਸਤਿਗੁਰ ਪਾਤਸ਼ਾਹ ਹੁਣ ਬੜਾ ਸੋਹਣਾ ਸਾਨੂੰ ਵਚਨ ਕਹਿ ਰਹੇ ਨੇ। ਜੇ ਇਹ ਵਚਨ ਕਿਤੇ ਸਾਡੇ ਯਾਦ ਰਹਿ ਜਾਏ, ਸਾਡੇ ਹਿਰਦੇ 'ਚ ਵਸ ਜਾਏ, ਫਿਰ ਅਸੀਂ ਪਾਪ ਕਰਮ ਕਰਨ ਤੋਂ ਬਚ ਸਕਦੇ ਹਾਂ।
ਸਤਿਗੁਰ ਪਾਤਸ਼ਾਹ ਕਹਿੰਦੇ, ਲੋਕ ਕਰਤ ਵਿਕਾਰ ਵਿਖੜੇ। ਅਸੀਂ ਸੰਸਾਰ ਤੋਂ ਲੁਕ ਕੇ ਬੜੇ ਪਾਪ ਕਮਾਉਂਦੇ ਆ, ਬੜੇ ਵਿਕਾਰ ਕਮਾਉਂਦੇ ਆ, ਪਰਦੇ ਅੰਦਰ ਕਰਦੇ ਆ। ਦੇ ਕਿਵਾੜ ਅਨਕ ਪੜਦੇ ਮਹਿ, ਪਰ ਦਾਰਾ ਸੰਗ ਫਾਕੈ। ਸਤਿਗੁਰ ਜੀ ਕਹਿੰਦੇ, ਕਿਵਾੜ ਕਹਿੰਦੇ ਨੇ ਗੇਟ ਨੂੰ, ਦਰਵਾਜ਼ੇ ਨੂੰ। ਦਰਵਾਜ਼ਾ ਲਾ ਲਿਆ, ਪਰਦੇ ਅੰਦਰੋਂ ਲਾ ਲਏ, ਅੰਦਰ ਵਿਕਾਰ ਕਮਾਉਂਦੇ ਆ। ਪਰ ਪਾਤਸ਼ਾਹ ਜੀ ਕਹਿੰਦੇ ਨੇ, ਚਿੱਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਇੱਥੇ ਤੇ ਪਰਦੇ ਕਰ ਲਏ, ਗੇਟ ਲਾ ਲਿਆ, ਦਰਵਾਜ਼ਾ ਬੰਦ ਕਰਕੇ ਪਰਦੇ ਵੀ ਲਾ ਲਏ, ਕੋਈ ਨਹੀਂ ਵੇਖਦਾ ਹੈ। ਪਰ ਪਾਤਸ਼ਾਹ ਕਹਿੰਦੇ, ਜਦੋਂ ਉਸ ਨਿਰੰਕਾਰ ਦੀ ਦਰਗਾਹ ਦੇ ਵਿੱਚ ਤੇਰਾ ਹਿਸਾਬ ਹੋਵੇਗਾ, ਉੱਥੇ ਕੌਣ ਪਰਦਾ ਢਕੇਗਾ? ਉੱਥੇ ਨਹੀਂ ਕਿਸੇ ਨੇ ਪਰਦਾ ਢਕਣਾ, ਕਿਉਂਕਿ ਉੱਥੇ ਤੇ ਕਬੀਰ ਸਾਹਿਬ ਕਹਿੰਦੇ, ਤੈਨੂੰ ਪੁੱਛਣਗੇ ਥੋੜ੍ਹੋ ਵੀ ਤੂੰ ਕੀ ਕੀ ਕਰਕੇ ਆਇਆ। ਹੁਣ ਅਸੀਂ ਕਿਸੇ ਨੂੰ ਭੇਜੀਏ ਬਾਜ਼ਾਰ ਵਾਸਤੇ, ਬਾਜ਼ਾਰ ਵੀ ਲੈ ਭਾਈ ਸਾਨੂੰ ਆਹ ਸਮਾਨ ਲਿਆ ਦੇ, ਤੇ ਆਉਂਦੇ ਨੂੰ ਫਿਰ ਉਹਨੂੰ ਪੁੱਛੀਦਾ ਹੈ ਕੀ ਕੀ ਲੈ ਕੇ ਆਇਆ, ਕਿੰਨੇ ਕਿੰਨੇ ਦਾ ਲੈ ਕੇ ਆਂਦਾ ਹੈ, ਕੀ ਹਿਸਾਬ ਕਿਤਾਬ ਹੈ। ਤੇ ਅੱਗੇ ਜਾ ਕੇ ਇਹ ਨਹੀਂ ਦੱਸਣਾ ਪੈਣਾ। ਨਿਰੰਕਾਰ ਨੇ ਵੀ ਸਾਨੂੰ ਇਹ ਸੰਸਾਰ ਰੂਪੀ ਹੱਟ ਤੇ ਵਣਜ ਕਰਨ ਵਾਸਤੇ ਭੇਜਿਆ ਹੈ। ਇਸੇ ਕਰਕੇ ਪਾਤਸ਼ਾਹ ਬਚਨ ਕਰਦੇ ਨੇ, ਵਣਜ ਕਰਹੁ ਵਣਜਾਰਿਓ, ਵਖਰ ਲੇਹੁ ਸੰਭਾਲ, ਤੈਸੀ ਵਸਤੂ ਲੋੜ ਲਹੋ ਜੈਸੀ ਨਿਭ ਹੈ ਨਾਲ। ਇਹ ਸੰਸਾਰ ਇੱਕ ਪਾਤਸ਼ਾਹ ਕਹਿੰਦੇ ਹੱਟ ਹੈ, ਇੱਥੇ ਵਣਜ ਕਰਨ ਵਾਸਤੇ ਆਇਆ ਕਰਮਾਂ ਦਾ। ਚੰਗੇ ਕਰਮ ਕਰਨੇ ਕਰੇਗਾ, ਨਿਰੰਕਾਰ ਦੀ ਦਰਗਾਹ ਦੇ ਵਿੱਚ ਤੇਰਾ ਸਤਿਕਾਰ ਹੋਵੇਗਾ, ਨਿਰੰਕਾਰ ਦੇ ਚਰਨਾਂ ਵਿੱਚ ਤੈਨੂੰ ਥਾਂ ਮਿਲ ਜਾਏਗੀ। ਤੇ ਮਾੜੇ ਕਰਮ ਕਰੇਗਾ, ਫਿਰ ਅੱਗੇ ਦੋਜ਼ਖ ਤਪਿਆ, ਸੁਣੀਐ ਹੂਲ ਪਵੈ ਕਹਾ। ਫਿਰ ਪਾਤਸ਼ਾਹ ਕਹਿੰਦੇ ਦੋਜ਼ਖ ਤਪਿਆ ਹੋਇਆ ਹੈ, ਅੱਗ ਬਲਦੀ ਹੈ, ਤੇ ਪਾਤਸ਼ਾਹ ਕਹਿੰਦੇ ਨੇ ਫਿਰ ਉੱਥੇ ਕੂਕਾਂ ਹੀ ਪੈਂਦੀਆਂ ਨੇ, ਉੱਥੇ ਕੂਕਾਂ ਹੀ ਸੁਣੀਦੀਆਂ ਨੇ, ਕੂਕਾਂ ਸੁਣੀਆਂ, ਕੂਕਾਂ ਪਈਆਂ ਰਾਹੀ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਭਾਈ ਤੂੰ ਪਰਦੇ ਅੰਦਰ ਕਰਮ ਜਿਹੜੇ ਕਰਦਾ ਹੈ, ਇਹ ਸਾਰੇ ਪ੍ਰਗਟ ਹੋ ਜਾਣਗੇ। ਕਬੀਰ ਸਾਹਿਬ ਜੀਆਂ ਦੇ ਬਚਨ ਨੇ, ਕਬੀਰ ਸਾਹਿਬ ਕਹਿੰਦੇ, ਕਬੀਰ ਜੇਤੇ ਪਾਪ ਕੀਏ ਰਾਖੈ ਤਲੈ ਦੁਰਾਇ। ਜਿੰਨੇ ਵੀ ਪਾਪ ਕੀਤੇ ਤਾਂ ਦਬਾ ਕੇ ਰੱਖ ਲਏ ਲੋਕਾਂ ਦੇ ਵਿੱਚ, ਕਿਸੇ ਨੇ ਆਪਣੀ ਮਾਇਆ ਦੇ ਜ਼ੋਰ ਨਾਲ ਦਬਾ ਲਏ, ਕਿਸੇ ਨੇ ਆਪਣੇ ਅਹੁਦੇ ਦੇ ਜ਼ੋਰ ਨਾਲ ਦਬਾ ਲਏ। ਪਾਪ ਕਰਦਾ ਹੈ, ਉਹਦੇ ਕੋਲ ਅਹੁਦਾ ਹੈ, ਉਹਦੇ ਕੋਲ ਰੁਤਬਾ ਹੈ, ਉਹ ਆਪਣੇ ਰੁਤਬੇ ਨਾਲ ਲੁਕੋ ਲੈਂਦਾ ਹੈ। ਕੋਈ ਆਪਣੀ ਮਾਇਆ ਦੇ ਜ਼ੋਰ ਨਾਲ ਲੁਕੋ ਲੈਂਦਾ ਹੈ। ਪਰ ਪਾਤਸ਼ਾਹ ਕਹਿੰਦੇ, ਚੇਤੇ ਰੱਖੀਂ, ਪ੍ਰਗਟ ਭਏ ਨਿਦਾਨ ਸਭ, ਜਬ ਪੁੱਛੈ ਧਰਮ ਰਾਇ। ਕਹਿੰਦੇ ਉੱਥੇ ਸਾਰੇ ਪ੍ਰਗਟ ਹੋ ਜਾਣਗੇ ਜਦੋਂ ਧਰਮਰਾਜ ਪੁੱਛਦਾ ਹੈ। ਉੱਥੇ ਸਾਰੀ ਵਹੀ ਤੇਰੀ ਲਿਖੀ ਜਾ ਰਹੀ ਹੈ। ਨਾਨਕ ਆਖੈ ਰੇ ਮਨਾ ਸੁਣੀਐ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਤਾਂ ਵਹੀ ਤੇ ਲਿਖੇ ਜਾ ਰਹੇ ਨੇ ਤੇਰੇ ਕਰਮ, ਜਿਹੜੇ ਮਨ ਚੰਗੇ ਕਰਦਾ ਹੈ ਉਹ ਵੀ ਲਿਖੇ ਜਾ ਰਹੇ ਨੇ, ਮਾੜੇ ਕਰਦਾ ਹੈ ਉਹ ਵੀ ਲਿਖੇ ਜਾ ਰਹੇ ਨੇ। ਇਸ ਕਰਕੇ ਕਬੀਰ ਸਾਹਿਬ ਕਹਿੰਦੇ, ਅੱਗੇ ਪੁੱਛਣਾ ਨਹੀਂ ਤੈਨੂੰ ਕਿਸੇ ਨੇ ਵੀ ਕੀ ਕਰਕੇ ਆਇਆ। ਫਿਰ ਉੱਥੇ ਤੇ ਆਪ ਦੱਸਣਗੇ ਤੈਨੂੰ, ਇੰਨੇ ਤਾਂ ਮਾੜੇ ਕਰਮ ਕੀਤੇ ਨੇ, ਇੰਨੇ ਕੁ ਤਾਂ ਚੰਗੇ ਕਰਮ ਕੀਤੇ ਨੇ। ਤੇ ਜਿੰਨੇ ਕੁ ਚੰਗੇ ਕਰਮ ਕਰ ਵੀ ਰਹੇ ਹਾਂ, ਗਰੀਬ ਨਵਾਜ ਪਾਤਸ਼ਾਹ ਕਹਿੰਦੇ, ਭਾਈ ਉਹ ਜਮ ਜਗਾਤ ਲੁੱਟ ਲੈਂਦੇ ਨੇ। ਉਹ ਸਾਡੇ ਜਿਹੜੇ ਅੰਦਰ ਔਗਣ ਬੈਠੇ ਨੇ, ਉਹ ਉਹਨੂੰ ਲੁੱਟ ਲੈਂਦੇ ਨੇ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ, ਅੰਮ੍ਰਿਤ ਲੂਟਹਿ ਮਨਮੁਖ ਨਹੀਂ ਬੂਝੈ, ਕੋਇ ਨਾ ਸੁਣੈ ਪੁਕਾਰਾ। ਪਾਤਸ਼ਾਹ ਕਹਿੰਦੇ, ਜਿੰਨਾ ਕੁ ਸੇਵਾ ਕਰਦਾ ਉਹਨੇ ਕੁ ਨਿੰਦਿਆ ਚੁਗਲੀ ਕਰਕੇ ਉਹਨਾਂ ਨੂੰ ਖਤਮ ਕਰ ਲੈਂਦਾ। ਜਿੰਨਾ ਕੁ ਨਾਮ ਜਪਦਾ ਉਨੀ ਕੁ ਕਿਸੇ ਦੀ ਬੁਰਿਆਈ ਕਰ ਦਿੰਦਾ, ਉਹਦੀ ਬੁਰਿਆਈਆਂ ਦਾ, ਉਹਦੀਆਂ ਨਿੰਦਿਆ ਚੁਗਲੀ ਕਰਨ ਕਰਕੇ ਉਹਦਾ ਵਜਨ, ਕੀਤੇ ਮਾੜੇ ਕਰਮਾਂ ਦਾ ਵਜਨ ਤੇਰੇ ਸਿਰ ਪੈ ਜਾਂਦਾ ਹੈ, ਜਿਹੜਾ ਤੇਰਾ ਕੋਈ ਪੁੰਨ ਕਰਮ ਉਹਦੇ ਹਿੱਸੇ ਚਲਿਆ ਜਾਂਦਾ ਹੈ। ਇਹੀ ਕੁਝ ਚੱਲ ਰਿਹਾ ਹੈ। ਇਸ ਕਰਕੇ ਹੀ ਕਬੀਰ ਸਾਹਿਬ ਜੀ ਕਹਿੰਦੇ, ਨਿੰਦਾ ਨਾ ਕਰਿਆ ਕਰੋ ਕਿਸੇ ਦੀ। ਨਿੰਦਿਆ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਾਹੀ। ਕੋਇ ਜਮਪੁਰ ਬੱਧੇ ਮਾਰੀਐ, ਫਿਰ ਬੇਲਾ ਨਾ ਲਹਾਨ। ਮੋਹ ਕਾਲੇ ਤਿਨ ਨਿੰਦਕਾ, ਨਰਕੇ ਘੋਰ ਪਵਨ। ਇਸ ਕਰਕੇ ਸਾਹਿਬ ਪਾਤਸ਼ਾਹ ਕਹਿੰਦੇ, ਭਾਈ ਲੋਕ ਕਰਤ ਵਿਕਾਰ ਵਿਖੜੇ, ਪ੍ਰਭ ਨੇਰਹੂੰ ਤੇ ਨੇਰਿਆ। ਪਾਤਸ਼ਾਹ ਕਹਿੰਦੇ, ਅਸੀਂ ਜੀਵ ਜਿਹੜੇ ਆਂ ਦੁਖਦਾਈ ਵਿਕਾਰਾਂ ਵਿੱਚ ਫਸੇ ਹੋਏ, ਆਪਣੇ ਵੱਲੋਂ ਤਾਂ ਪਰਦੇ ਦੇ ਵਿੱਚ ਕਰਦੇ ਆਂ, ਸਾਰੇ ਵਿਕਾਰ ਕਮਾਉਂਦੇ ਆਂ, ਪਰ ਹੇ ਪ੍ਰਭੂ ਜੀ, ਤੂੰ ਸਾਡੇ ਨੇੜੇ ਤੋਂ ਵੀ ਨੇੜੇ ਵਸਦਾ ਹੈ, ਸਾਡੇ ਨਾਲ ਵਸਦਾ ਹੈ, ਹਰ ਵੇਲੇ ਸਾਡੇ ਕੋਲ ਹੈ, ਹਰ ਵੇਲੇ ਸਾਡੀ ਹਰਕਤ ਨੂੰ, ਸਾਡੀਆਂ ਕਰਤੂਤਾਂ ਨੂੰ ਤੂੰ ਵੇਖ ਰਿਹਾ ਹੈ। ਇਸ ਕਰਕੇ ਜਦੋਂ ਇਹ ਵਚਨ ਸਾਡੇ ਹਿਰਦੇ 'ਚ ਗੁਰੂ ਸਾਹਿਬ ਜੀ ਦਾ ਵਸ ਜਾਏਗਾ, ਫਿਰ ਮਾੜਾ ਕਰਮ ਕਰਨ ਲੱਗਿਆਂ, ਕੋਈ ਪਾਪ ਕਰਮ ਕਰਨ ਲੱਗਿਆਂ, ਫਿਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਚੇਤਾ ਆਏਗਾ। ਸੰਸਾਰ ਬੇਸ਼ੱਕ ਨਹੀਂ ਵੇਖਦਾ ਹੈ, ਪਰ ਨਿਰੰਕਾਰ ਮੈਨੂੰ ਵੇਖ ਰਿਹਾ ਹੈ। ਜਿਹਦੇ ਹਿਰਦੇ 'ਚ ਇਹ ਵਚਨ ਵਸ ਗਿਆ, ਫਿਰ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਉਹ ਬਚ ਸਕਦਾ। ਇਸੇ ਕਰਕੇ ਬਚ ਸਾਹਿਬ ਜੀ ਕਹਿੰਦੇ ਨੇ, ਕਿਰਪਾ ਕਰੋ ਸਤਿਗੁਰੂ ਜੀ, ਬਿਨਵੰਤ ਨਾਨਕ ਦਇਆ ਧਾਰੋ, ਕਾਢ ਭਵਜਲ ਫੇਰਿਆ। ਤੇ ਸਾਹਿਬ ਜੀ ਕਹਿੰਦੇ ਬੇਨਤੀ ਕਰ ਲਿਆ ਕਰ ਗੁਰੂ ਦੇ ਚਰਨਾਂ 'ਚ ਆ ਕੇ, ਰੋਜ਼ ਬੇਨਤੀ ਕਰਿਆ ਕਰ, ਰੋਜ਼ ਅਰਦਾਸ ਕਰਿਆ ਕਰ। ਵੱਡਿਆਂ ਦੀ ਮੋਹਰ ਲਾ ਕੇ ਬਚਨ ਕਰਦੇ ਨੇ, ਨਾਨਕ ਬੇਨਤੀ ਕਰਦਾ ਹੈ ਕਿ ਹੇ ਪ੍ਰਭੂ ਜੀ, ਸਾਡੇ ਉੱਤੇ ਮਿਹਰ ਕਰ, ਸਾਨੂੰ ਜੀਵਾਂ ਨੂੰ ਸੰਸਾਰ ਸਮੁੰਦਰ ਦੇ ਵਿਕਾਰਾਂ ਦੇ ਗੇੜ ਵਿੱਚੋਂ ਕੱਢ ਲੈ। ਇਹ ਸੰਸਾਰ ਤੇ ਪਾਤਸ਼ਾਹ ਕਹਿੰਦੇ ਹੈ ਹੀ ਜ਼ਹਿਰ ਦਾ ਭਰਿਆ ਹੋਇਆ, ਵਿਕਾਰਾਂ ਦਾ ਭਰਿਆ ਹੋਇਆ, ਤੇ ਚੋਂ ਬਚਾਉਣ ਵਾਸਤੇ ਸਮਰੱਥ ਜੇ ਕੋਈ ਹੈ ਤਾਂ ਉਹ ਕੇਵਲ ਗੁਰੂ ਹੈ, ਕੇਵਲ ਗੁਰੂ ਦਾ ਗਿਆਨ ਹੈ। ਇਸੇ ਕਰਕੇ ਸਾਹਿਬ ਜੀਆਂ ਨੇ ਅੱਜ ਦੇ ਪਾਵਨ ਪਵਿੱਤਰ ਮੁਖ ਵਾਕ ਸਾਹਿਬ ਰਾਹੀਂ, ਪਾਵਨ ਪਵਿੱਤਰ ਬਚਨਾਂ ਦੇ ਰਾਹੀਂ ਕਿਰਪਾ ਕਰਕੇ ਸਾਨੂੰ ਪਵਿੱਤਰ ਉਪਦੇਸ਼ ਬਖਸ਼ ਕੇ ਨਿਵਾਜਿਆ ਹੈ। ਭਾਈ ਗੁਰੂ ਵਾਲਾ ਬਣ ਜਾ, ਗੁਰੂ ਚਰਨਾਂ ਨਾਲ ਜੁੜ ਜਾ, ਗੁਰੂ ਦੇ ਚਰਨਾਂ 'ਚ ਬੇਨਤੀ ਕਰ ਲਿਆ ਕਰ, ਤੇਰਾ ਜੀਵਨ ਦਾ ਉਧਾਰ ਹੋ ਜਾਏਗਾ, ਤੇਰਾ ਜੀਵਨ ਸਫਲ ਹੋ ਜਾਏਗਾ। ਨਹੀਂ ਤੇ ਪਾਤਸ਼ਾਹ ਕਹਿੰਦੇ ਨੇ, ਜਿਹੋ ਜਿਹੇ ਜਿਹੇ ਇੱਥੇ ਕਰਮ ਕਰਕੇ ਜਾਏਗਾ, ਅੱਗੇ ਉਦਾਂ ਦੀਆਂ ਸਜ਼ਾਵਾਂ ਮਿਲਣਗੀਆਂ ਤੇ ਫਿਰ ਦੁਬਾਰੇ ਇਸ ਸੰਸਾਰ ਦੇ ਉੱਪਰ ਜੀਵ ਆਤਮਾ ਭਟਕਦੀ ਆਏਗੀ, ਫਿਰ ਦੁਬਾਰਾ ਫਿਰ ਸਰੀਰ ਲੈ ਕੇ ਇਸ ਸੰਸਾਰ ਤੇ ਆਉਣਾ ਪਵੇਗਾ, ਵਾਰ-ਵਾਰ ਆਉਣਾ ਪਵੇਗਾ। ਇਸੇ ਕਰਕੇ ਸਾਹਿਬ ਜੀਆਂ ਨੇ ਬਚਨ ਕਹੇ ਨੇ, ਲੱਖ 84 ਭਰਮ ਤੇ ਦੁਰਲੱਭ ਜਨਮ ਅਬ ਪਾਇਓ। ਹੇ ਭਾਈ, 84 ਲੱਖ ਸਰੀਰ ਭੁਗਤਣ ਤੋਂ ਬਾਅਦ ਇਹ ਦੁਰਲੱਭ ਜਨਮ, ਜਿਹੜਾ ਮਨੁੱਖਾ ਜਨਮ ਤੈਨੂੰ ਹੁਣ ਮਿਲਿਆ ਹੈ, ਇਹ ਦੁਰਲੱਭ ਜਨਮ ਦੀ ਸੰਭਾਲ ਕਰ ਲੈ। ਰੇ ਮੂੜੇ ਤੂੰ ਹੋਛੈ ਰਸ ਲਪਟਾਇਓ। ਪਾਤਸ਼ਾਹ ਕਹਿੰਦੇ ਪਰ ਹੇ ਮੂਰਖਾ, ਤੂੰ ਹਲੇ ਵੀ ਉਹਨਾਂ ਰਸਾਂ ਕਸਾਂ ਦੇ ਵਿੱਚ, ਮਾਇਕ ਪਦਾਰਥਾਂ ਦੇ ਵਿੱਚ ਉਲਝਿਆ ਹੋਇਆ ਆਪਣੇ ਜੀਵਨ ਨੂੰ ਵਿਕਾਰ ਅਜਾਈਂ ਗਵਾ ਰਿਹਾ ਹੈ। ਇਸ ਕਰਕੇ ਬੇਨਤੀ ਕਰਿਆ ਕਰ ਗੁਰੂ ਚਰਨਾਂ 'ਚ, ਬਿਨਵੰਤ ਨਾਨਕ ਦਇਆ ਧਾਰੋ, ਕਾਢ ਭਵਜਲ ਫੇਰਿਆ। ਹੇ ਸਤਿਗੁਰੂ ਜੀ, ਕਿਰਪਾ ਕਰੋ ਸਾਡੇ ਤੇ, ਦਇਆ ਕਰੋ।
ਮਿਹਰ ਕਰੋ ਪਾਤਸ਼ਾਹ ਜੀ ਸਾਡੇ ਉੱਤੇ, ਸਾਨੂੰ ਜੀਵਾਂ ਨੂੰ ਇਸ ਸੰਸਾਰ ਸਮੁੰਦਰ ਦੇ ਵਿਕਾਰਾਂ ਦੇ ਗੇੜ ਚੋਂ ਕੱਢ ਲਓ ਜੀ। ਕਿਰਪਾ ਕਰਕੇ ਸੰਸਾਰ ਸਮੁੰਦਰ ਦੇ ਵਿੱਚੋਂ ਡੁੱਬਦੇ ਹੋਇਆਂ ਨੂੰ ਸਾਨੂੰ ਬਚਾਓ, ਸਾਨੂੰ ਆਪਣੇ ਨਾਮ ਦੀ ਦਾਤ ਬਖਸ਼ੋ, ਸਾਨੂੰ ਸੇਵਾ ਦੀ ਦਾਤ ਬਖਸ਼ੋ, ਸਿਮਰਨ ਦੀ ਦਾਤ ਬਖਸ਼ੋ, ਨਿਤਨੇਮ ਦੀ ਦਾਤ ਬਖਸ਼ੋ। ਜਦੋਂ ਇਦਾਂ ਫਿਰ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਆਪਾਂ ਬੇਨਤੀਆਂ ਕਰਾਂਗੇ, ਫਿਰ ਗੁਰੂ ਫਿਰ ਦਿਆਲੂ ਹੈ, ਕਿਰਪਾਲੂ ਹੈ। ਫਿਰ ਸਤਿਗੁਰੂ ਜੀ ਕਿਰਪਾ ਕਰਦੇ ਨੇ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਫਿਰ ਆਪ ਹੀ ਆਪਣੇ ਸੇਵਕਾਂ ਦੀ ਰੱਖਦੇ ਨੇ ਭਾਈ।